ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਤੇ ਆਪਾਂ ਮੰਗਵਾਇਆ ਜੀ ਅੱਜ ਪਾਰਸਲ ਡੈਂਡਰਫ ਫ੍ਰੀ ਸ਼ੈਂਪੂ, ਤੇ ਇਹ ਮੰਗਵਾਇਆ ਜੀ ਆਪਾਂ ਅਪੋਲੋ ਫਾਰਮੇਸੀ ਤੋਂ। ਤੇ ਇਹ ਤੁਹਾਨੂੰ ਦੱਸਾਂਗੀ ਕਿ ਕਿਸ ਰੇਟ ਦੇ ਵਿੱਚ ਆਇਆ, ਬਟ ਪਹਿਲਾਂ ਵੀ ਅਸੀਂ ਮੰਗਵਾਇਆ ਹੋਇਆ, ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ ਏ। ਵਾਲਾਂ ਦੀ ਗਰੋਥ ਵੀ ਚੰਗੀ ਹੁੰਦੀ ਹੈ ਇਹਦੇ ਨਾਲ। ਦੋ ਪੈਕਿੰਗ ਮੰਗਵਾਈਆਂ, ਤੁਸੀਂ ਦੇਖ ਸਕਦੇ ਹੋ ਪੈਕਿੰਗ ਬੜੀ ਜ਼ਬਰਦਸਤ ਕੀਤੀ ਹੋਈ ਆ ਉਹਨਾਂ ਦੀ। ਡਿਜ਼ਾਨੋ ਸ਼ੈਂਪੂ ਆ, ਡੈਂਡਰਫ ਸ਼ੈਂਪੂ ਹੈਗਾ, ਤੇ ਇਹ ਆਪਾਂ ਮੰਗਵਾਇਆ ਜੀ ਅਪੋਲੋ ਫਾਰਮੇਸੀ ਤੋਂ। ਤੇ ਇਹ ਹਫਤੇ ਦੇ ਵਿੱਚ 3 ਵਾਰੀ ਯੂਜ਼ ਕਰਨਾ ਹੈਗਾ। ਇਸ ਤੋਂ ਬਾਅਦ ਇੱਕ ਲੋਸ਼ਨ ਵੀ ਹੈ ਤੇ ਜਿਹੜਾ ਤੁਸੀਂ ਯੂਜ਼ ਕਰਨਾ ਹੈਗਾ ਉਹ ਤੁਹਾਨੂੰ ਦੱਸਾਂਗੇ। ਇਹ ਆਪਾਂ ਦੋ ਪੈਕਿੰਗ ਮੰਗਵਾਈਆਂ ਜੀ, ਇਦਾਂ ਦੀ ਪੈਕਿੰਗ ਆ। ਤੇ ਇਹ ਟੋਟਲ ਦੋ ਸ਼ੀਸ਼ੀਆਂ ਜਿਹੜੀਆਂ ਆਪਾਂ ਨੂੰ ਪਈਆਂ ਗਾ, ਇਹ ਪਈਆਂ ਜੀ 764 ਰੁਪਏ 'ਚ। ਤੇ ਆਪਾਂ 3 ਦਿਨ ਪਹਿਲਾਂ ਆਰਡਰ ਕੀਤਾ ਸੀ, ਬਹੁਤ ਜਲਦੀ ਹੈ ਜਿਹੜੀ ਡਿਲੀਵਰੀ ਆਪਾਂ ਨੂੰ ਮਿਲ ਗਈ ਆ, ਰਿਸੀਵ ਹੋ ਗਈ ਆ। ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਵੀਰ ਭੈਣ ਮੰਗਵਾਉਣਾ ਚਾਹੁੰਦਾ ਏ ਤਾਂ ਤੁਹਾਨੂੰ ਜਿਹੜੀ ਉਹਨਾਂ ਦੀ ਸਾਈਟ ਆ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਿੱਤੀ ਜਾਏਗੀ। ਓਕੇ ਜੀ, thank you.